ਸਰਹੱਦੀ ਜ਼ਿਲ੍ਹਾ Firozpur ਦੇ ਕੁਝ ਕੁ ਨਿੱਜੀ ਹਸਪਤਾਲ ਲਗਾਤਾਰ ਸਵਾਲਾਂ ਦੇ ਘੇਰੇ ਵਿੱਚ ਹੈ। ਮਾਮਲਾ ਜਿਹੜਾ ਉਹ Firozpur ਦੇ ਹਲਕਾ ਜੀਰਾ ਤੋਂ ਸਾਹਮਣੇ ਆਇਆ, ਜਿੱਥੇ ਇੱਕ ਨਿੱਜੀ ਹਸਪਤਾਲ ਤੇ ਆਰੋਪ ਲੱਗੇ ਆ ਕਿ ਮਰੀਜ਼ ਨੂੰ ਜਿਹੜਾ ਉਸ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਸੀਗਾ ਤਾਂ ਉੱਥੇ ਉਸ ਦਾ ਸਹੀ ਤਰੀਕੇ ਨਾਲ ਇਲਾਜ ਜਿਹੜਾ ਨਹੀਂ ਕੀਤਾ ਜਾ ਰਿਹਾ ਸੀਗਾ, ਜਿਸ ਤੋਂ ਬਾਅਦ ਉਸ ਨੂੰ ਅ, ਫਰੀਦਕੋਟ ਵਿਖੇ ਰੈਫਰ ਕੀਤਾ ਗਿਆ ਤਾਂ ਉੱਥੇ ਉਸ ਦੀ ਮੌਤ ਜਿਹੜੀ ਆ ਉਹ ਹੋ ਗਈ ਆ, ਜਿਸ ਤੋਂ ਬਾਅਦ ਪੀੜਤ ਪਰਿਵਾਰ ਅਤੇ ਕਿਸਾਨ ਜਥੇਬੰਦੀ ਵੱਲੋਂ ਹਸਪਤਾਲ ਦੇ ਬਾਹਰ ਧਰਨਾ ਜਿਹੜਾ ਉਹ ਲਗਾ ਦਿੱਤਾ ਜਾਂਦਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ Firozpur ਦੇ ਹਲਕਾ ਜੀਰਾ ਦੀਆਂ ਹਨ, ਜਿੱਥੇ ਇੱਕ ਨਿੱਜੀ ਹਸਪਤਾਲ ਦੇ ਬਾਹਰ ਪੀੜਤ ਪਰਿਵਾਰ ਅਤੇ ਕਿਸ- ਅ, ਕਿਸਾਨ ਜਥੇਬੰਦੀ ਵੱਲੋਂ ਜਿਹੜਾ ਧਰਨਾ ਉਹ ਲਗਾਇਆ ਹੋਇਆ ਅਤੇ ਮੰਗ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਇਨਸਾਫ ਜਿਹੜਾ ਉਹ ਦਿੱਤਾ ਜਾਵੇ ਅਤੇ ਬਣਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾਵੇ। ਉੱਥੇ ਹੀ ਜਦੋਂ ਅ, ਹਸਪਤਾਲ ਦਾ ਪੱਖ ਜਾਣਿਆ ਗਿਆ ਤਾਂ ਹਸਪਤਾਲ ਦੇ ਅ, ਮਾਲਕ ਨੇ ਕਿਹਾ ਕਿ ਅਜਿਹਾ ਕੁਝ ਵੀ ਨਹੀਂ ਹੋਇਆ, ਉਹਨਾਂ ਵੱਲੋਂ ਇਲਾਜ ਜਿਹੜਾ ਉਹ ਸਹੀ ਕੀਤਾ ਜਾ ਰਿਹਾ ਸੀਗਾ, ਪਰ ਪਰਿਵਾਰ ਹੀ ਆਪਣੀ ਮਰਜ਼ੀ ਨਾਲ ਮਰੀਜ਼ ਨੂੰ ਫਰੀਦਕੋਟ ਲੈ ਕੇ ਗਿਆ ਤਾਂ ਉੱਥੇ ਉਸ ਦੀ ਜਿਹੜੀ ਮੌਤ ਆ ਉਹ ਹੋਈ ਆ। ਬੇਬੁਨਿਆਦ ਹਸਪਤਾਲ ਤੇ ਆਰੋਪ ਜਿਹੜੇ ਆ ਉਹ ਲਗਾਏ ਜਾ ਰਹੇ ਆ। ਤਾਂ ਉਧਰ ਅਗਰ ਪੁਲਿਸ ਦੀ ਗੱਲ ਕਰੀਏ ਤਾਂ ਪੁਲਿਸ ਦਾ ਕਹਿਣਾ ਹੈ ਕਿ ਇਸ ਮਾਮਲੇ ਦੀ ਜਾਂਚ ਜਿਹੜੀ ਆ ਉਹ ਕੀਤੀ ਜਾ ਰਹੀ ਆ, ਜੋ ਤੱਥ ਸਾਹਮਣੇ ਆਉਣਗੇ ਉਸ ਦੇ ਤਹਿਤ ਜਿਹੜੀ ਕਾਰਵਾਈ ਆ ਉਹ ਕੀਤੀ ਜਾਵੇਗੀ। ਤਾਂ ਕੀ ਕੁਝ ਕਹਿਣਾ ਹੈ ਪੀੜਤ ਪਰਿਵਾਰ ਦਾ, ਕਿਸਾਨ ਆਗੂ ਦਾ ਅਤੇ ਪੁਲਿਸ ਦਾ ਅਤੇ ਹਸਪਤਾਲ ਦਾ ਪੱਖ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਬੇਟਾ, ਕੀ ਨਾਮ ਤੁਹਾਡਾ?
ਮੇਰਾ ਨਾਮ ਕਮਲਜੀਤ ਕੌਰ ਹੈ।
ਤੇ ਤੁਹਾਡੇ ਅਹ, ਪਾਪਾ ਦੀ ਡੈਥ ਹੋਈ ਹੈ?
ਹਾਂਜੀ।
ਕੀ ਕਾਰਨ ਬਣਿਆ?
ਪਾਪਾ ਦੀ ਡੈਥ ਅਸੀਂ ਬਾਰਾਂ ਵਜੇ ਰਾਤ ਨੂੰ ਦਾਖਲ ਕਰਵਾਇਆ ਸੀ ਇੱਥੇ। ਉਦੋਂ ਪਹਿਲਾਂ ਵਧੀਆ ਬੋਲਦੇ ਸੀਗੇ। ਅਗਲੇ ਦਿਨ ਮੈਂ ਆਈ ਸੀਗੀ, ਉਦੋਂ ਵਧੀਆ ਬੋਲਦੇ ਸੀ, ਗੱਲਬਾਤ ਕੀਤੀ ਸੀ ਪਾਪਾ ਨੇ ਮੇਰੇ ਨਾਲ, ਉਹਨਾਂ ਨੂੰ ਚਾਹ ਵੀ ਪਿਆਈ ਸੀਗੀ ਮੈਂ। ਵਧੀਆ ਬੋਲਦੇ ਸੀ। ਆਪਰੇਸ਼ਨ ਕਰਨ ਵੇਲੇ ਪਾਪਾ ਵਧੀਆ ਖੁਦ ਤੁਰ ਕੇ ਆਏ ਸੀਗੇ। ਜਦੋਂ ਦਾ ਆਪਰੇਸ਼ਨ ਕੀਤਾ ਉਦੋਂ ਬਾਅਦ ਨਹੀਂ ਪਾਪਾ ਨੂੰ ਹੋਸ਼ ਆਇਆ, ਨਾ ਕੁਛ ਉਹ ਬੋਲੇ। ਉਦੋਂ ਬਾਅਦ ਮੈਂ ਆਈ ਸੀਗੀ ਆਪਰੇਸ਼ਨ ਕਰਨ ਤੋਂ ਇੱਕ ਦਿਨ ਬਾਅਦ। ਉਦੋਂ ਬਾਅਦ ਪਾਪਾ ਨਾ ਤਾਂ ਕੁਛ ਬੋਲੇ ਸੀ ਤੇ ਨਾ ਉਹਨਾਂ ਨੂੰ ਕੋਈ ਹੋਸ਼ ਸੀਗੀ।
ਕੀ ਪ੍ਰੋਬਲਮ ਸੀ ਉਹਨਾਂ ਨੂੰ?
ਉਹਨਾਂ ਦੇ ਮਤਲਬ ਕਿ ਜਾੜ ਚ ਸੀਗਾ, ਮਤਲਬ ਕਿ ਰੇਸ਼ਾ ਹੋ ਗਿਆ ਸੀਗਾ, ਦਰਦ ਸੀਗਾ ਤੇ ਉਹਨਾਂ ਨੂੰ ਮਤਲਬ ਕਿ ਰਾਤ ਨੂੰ ਬਾਰਾਂ ਵਜੇ ਜ਼ਿਆਦਾ ਤਕਲੀਫ ਹੋ ਰਹੀ ਸੀ, ਦਰਦ ਹੋ ਰਿਹਾ ਸੀ। ਅਸੀਂ ਰਾਤ ਦੇ ਬਾਰਾਂ ਵਜੇ ਇੱਥੇ ਆ ਕੇ ਮਤਲਬ ਕਿ ਉਹਨਾਂ ਨੂੰ ਵੀ ਇੱਥੇ ਦਾਖਲ ਕਰਵਾਇਆ ਸੀਗਾ।
ਹੁਣ ਤੁਸੀਂ ਇੱਥੇ ਆ ਕੇ ਬੈਠੇ ਹੋ, ਕੀ ਮੰਗ ਕਰਦੇ ਹੋ?
ਬਸ ਪਾਪਾ ਨੂੰ ਇਨਸਾਫ ਚਾਹੀਦਾ ਵਾ ਅੰਕਲ ਜੀ, ਹੋਰ ਤਾਂ ਕੀ ਚਾਹੀਦਾ।
ਕਿੰਨੇ ਬ੍ਰਦਰ ਸਿਸਟਰ ਹੋ ਤੁਸੀਂ?
ਅਸੀਂ ਤਿੰਨ ਭੈਣਾਂ, ਇੱਕ ਭਰਾ ਜੀ।
ਪਾਪਾ ਜੀ ਤੁਹਾਡੇ ਕੀ ਕੰਮ ਕਰਦੇ?
ਮਜ਼ਦੂਰੀ ਕਰਦੇ।
ਦੇਖੋ ਜੀ, ਅ, ਸਾਡੇ ਪਿੰਡ ਲਹਿਰਾ ਰੋਹੀ ਦਾ ਮਜ਼ਦੂਰ ਪਰਿਵਾਰ ਦਾ ਲੜਕਾ ਸੀਗਾ ਜਰਨੈਲ ਸਿੰਘ ਸਨ ਆਫ ਚੂੜ ਸਿੰਘ। ਅ, ਅੱਜ ਤੋਂ ਤਕਰੀਬਨ ਦਸ ਕੁ ਦਿਨ ਪਹਿਲਾਂ ਅ, ਇਹਦੀ ਨਾ ਜਾੜ 'ਚ ਪ੍ਰੋਬਲਮ ਸੀਗੀ। ਜਾੜ ਦੇ ਦਰਦ ਕਾਰਨ ਇਹਦੀ ਗੱਲ੍ਹ ਸੁੱਜ ਗਈ ਤੇ ਰਾਤ ਨੂੰ ਸਾਡਾ ਇੱਕ ਕਿਸਾਨ ਪਰਿਵਾਰ ਆ ਇੱਕ, ਉਹ ਉਹਨਾਂ ਨੇ ਤਕਰੀਬਨ ਬਾਰਾਂ ਕੁ ਵਜੇ ਲੈ ਕੇ ਆਂਦਾ ਇੱਥੇ। ਬਾਰਾਂ ਕੁ ਵਜੇ ਦਾਖਲ ਕਰਾਤਾ ਤੇ ਉਹਨਾਂ ਨੇ ਟੀਕੇ ਟੂਕੇ ਲਾ ਕੇ ਚਲੋ ਦਰਦ ਤਾਂ ਘਟ ਗਈ। ਅਗਲੇ ਦਿਨ ਜਿਹੜੇ ਕਿਸਾਨ ਪਰਿਵਾਰ ਸੀ ਉਹਨਾਂ ਦਾ ਇੱਕ ਬੇਟਾ ਬਾਹਰ ਆ, ਉਹਨਾਂ ਨੇ ਡਾਕਟਰ ਨਾਲ ਗੱਲ ਕੀਤੀ ਵੀ ਹਾਲ ਚਾਲ ਪੁੱਛਿਆ ਵੀ ਕਿਹੋ ਜਿਹੇ ਮਰੀਜ਼ ਦੀ ਸਾਡੇ ਦੀ ਹਾਲਤ ਕੀ ਆ, ਕੀ ਤੁਸੀਂ ਇਲਾਜ ਕਰ ਲਓਗੇ, ਨਹੀਂ ਇਹਨੂੰ ਫਰੀਦਕੋਟ ਲੈ ਜਾਂਦੇ ਆ। ਇਹ ਕਹਿੰਦੇ ਵੀ ਕੋਈ ਵੱਡੀ ਗੱਲ ਨਹੀਂ ਗੀ, ਸੌ ਪਰਸੈਂਟ ਸਾਡੀ ਗਾਰੰਟੀ ਆ, ਤੁਸੀਂ ਬੇਫਿਕਰ ਹੋ ਜਾਓ, ਅਸੀਂ ਇਹਦਾ ਇਲਾਜ ਕਰਦੇ ਆ। ਉਸੇ ਦਿਨ ਹੀ ਆਪਰੇਸ਼ਨ ਕਰ ਦਿੰਦੇ ਆ। ਆਪਰੇਸ਼ਨ ਕਰ ਦਿੰਦੇ ਆ ਤੇ ਉਹ ਬੰਦਾ ਹੋਸ਼ 'ਚ ਨਹੀਂ ਆਉਂਦਾ। ਮੈਨੂੰ ਮੇਰੇ ਕੋਲੇ ਪਰਿਵਾਰ ਆਇਆ ਇਹ, ਕਿਉਂਕਿ ਸਾਡਾ ਆਪਦਾ ਪਿੰਡ ਆ ਤੇ ਆਹ ਵੱਡੇ ਭਾਈ ਸਾਹਿਬ ਆ ਇਹਨਾਂ ਦੇ, ਇਹ ਮੈਨੂੰ ਆਂਦੇ ਵੀ ਜਰਨੈਲ ਨੂੰ ਸੁਰਤ ਨਹੀਂ ਆਈਗੀ, ਆਪਾਂ ਪਤਾ ਲੈ ਕੇ ਆਈਏ। ਅਸੀਂ ਤਕਰੀਬਨ ਸ਼ਾਮ ਨੂੰ ਚਾਰ ਸਾਢੇ ਚਾਰ ਵਜੇ ਜਾਂ ਪੰਜ ਵਜੇ ਹੋਣੇ ਆ, ਅਸੀਂ ਦੋਵੇਂ ਜਾਣੇ ਆ ਜਾਂਦੇ ਆ। ਮੈਂ ਡਾਕਟਰ ਡਾਕਟਰ ਨਾਲ ਗੱਲ ਕੀਤੀ, ਮੈਂ ਕਿਹਾ ਜੀ ਕੀ ਹਾਲਤ ਮਰੀਜ਼ ਦੀ ਕੀ ਆ? ਕਹਿੰਦੇ ਵੀ ਰਿਪੋਰਟਾਂ ਆ ਗਈਆਂ ਸਾਰੀਆਂ, ਬਿਲਕੁਲ ਸਹੀ ਆ। ਅਸੀਂ ਕਿਹਾ ਜੀ ਜੇ ਕੋਈ ਪ੍ਰੋਬਲਮ ਆ ਦੱਸ ਦਿਓ, ਅਸੀਂ ਫਰੀਦਕੋਟ ਲੈ ਜਾਂਦੇ ਆ। ਆਂਦੇ ਨਹੀਂ, ਰਿਪੋਰਟਾਂ ਸਹੀ ਆਈਆਂ ਵਾ, ਠੀਕ ਠਾਕ ਆ, ਡਾਕਟਰ ਨੇ ਆਉਣਾ ਵਾ ਘੰਟੇ ਡੇਢ ਘੰਟੇ ਤਾਈਂ ਫਰੀਦਕੋਟ ਤੋਂ, ਚਲੋ ਉਸ ਤੋਂ ਬਾਅਦ ਤੁਹਾਨੂੰ ਦੱਸਾਂਗੇ। ਚਲੋ ਜੀ, ਅਸੀਂ ਪਤਾ ਲੈ ਕੇ ਚਲੇ ਗਏ। ਇੱਕ ਲੜਕੀ ਸੀ ਸਾਡੇ ਨਾਲ, ਉਹ ਜਿਹੜਾ ਮੁੰਡਾ ਕਿਸਾਨ ਸੀ ਉਹਦੀ ਭੈਣ, ਉਹਨੇ ਬਾਰ-ਬਾਰ ਪੁੱਛਿਆ ਜੀ ਸਾਨੂੰ ਹੁਣ ਦੱਸ ਦਿਓ ਜੇ ਕੋਈ ਗੜਬੜ ਆ ਤੇ ਅਸੀਂ ਲੈ ਜਾਂਦੇ। ਕਹਿੰਦੇ ਨਹੀਂ ਜੀ, ਠੀਕ ਠਾਕ ਆ, ਰਿਪੋਰਟਾਂ ਸਹੀ ਆਈਆਂ। ਉਸ ਤੋਂ ਬਾਅਦ ਸਾਡੇ ਪਿੰਡ ਦੇ ਹੋਰ ਸਾਥੀ ਪਤਾ ਲੈਣ ਆਉਂਦੇ ਆ, ਉਹਨਾਂ ਨੂੰ ਇਹ ਉਲਟਾ ਕਹਿੰਦੇ ਆ। ਜਾਂ ਤਾਂ ਇੱਕ ਘੰਟੇ ਦੇ ਵਿੱਚ ਇਹਨਾਂ ਨੂੰ ਪਤਾ ਲੱਗ ਗਿਆ ਵੀ ਪੇਸ਼ੈਂਟ ਦੀ ਹਾਲਤ ਬਹੁਤ ਖਰਾਬ ਆ, ਇਹ ਉਹਨਾਂ ਨੂੰ ਕਹਿੰਦੇ ਆ ਜੀ ਅਸੀਂ ਤੁਹਾਨੂੰ ਲਗਾਤਾਰ ਕਹਿ ਰਹੇ ਆ ਵੀ ਤੁਸੀਂ ਜਾਓ ਛੁੱਟੀ ਲੈ ਕੇ, ਇਹ ਜਾਂਦੇ ਨਹੀਂ। ਉਹਨਾਂ ਨੇ ਮੇਰੇ ਨਾਲ ਗੱਲ ਕੀਤੀ, ਮੈਂ ਕਿਹਾ ਘੰਟਾ ਪਹਿਲਾਂ ਤਾਂ ਮੈਨੂੰ ਇਹ ਕਹਿੰਦੇ ਸੀ ਵੀ ਸਾਰੀਆਂ ਰਿਪੋਰਟਾਂ ਸਹੀ ਆ, ਠੀਕ ਠਾਕ ਆ, ਹੁਣ ਐਡੀ ਛੇਤੀ ਕੀ ਹੋ ਗਿਆ? ਚਲੋ ਜੀ, ਉਸ ਤੋਂ ਬਾਅਦ ਅਸੀਂ ਲੈ ਜਾਂਦੇ ਇਹਨਾਂ ਨੂੰ ਫਰੀਦਕੋਟ। ਫਰੀਦਕੋਟ ਇਹ ਛੇ ਦਿਨ ਰਿਹਾ ਦਾਖਲ, ਅੱਠ ਦਿਨ, ਹਾਂ ਐਤਵਾਰ ਪਿਛਲੇ ਫਰੀਦਕੋਟ ਲੈ ਜਾਂਦੇ ਅਸੀਂ।
ਅੱਠ ਦਿਨ ਐਤਵਾਰ ਹੀ ਗਏ, ਐਤਵਾਰ ਹੀ ਆਏ ਕੱਲ, ਐਤਵਾਰ ਹੀ ਆਏ।
ਨਾ ਤਾਂ ਵਿਚਾਰੇ ਨੇ ਉੱਥੇ ਲੱਤ ਹਿਲਾਈ ਨਾ ਬਾਂਹ ਹਿਲਾਈ, ਕਹਿਣ ਦਾ ਭਾਵ ਕਿ ਆਪਰੇਸ਼ਨ ਤੋਂ ਬਾਅਦ ਨਾ ਕੁਛ ਕੁਛ ਨਹੀਂ, ਖਤਮ ਹੋ ਗਿਆ ਮੇਲਾ, ਬਸ ਇੱਥੇ ਸਾਹ ਲੈਂਦਾ ਸੀ ਇਕੱਲੇ। ਉਹ ਵੈਂਟੀਲੇਟਰ ਤੇ ਉੱਤੇ ਚਲੋ ਸਾਹ ਆ ਰਹੇ ਸੀ। ਪਰਿਵਾਰ ਨੇ ਹੰਬ ਹਾਰ ਕੇ ਕੱਲ ਚੱਕ ਕੇ ਘਰੇ ਲੈ ਆਂਦਾ ਵਾ, ਰਾਤ ਨਿਕਲੀ ਆ, ਤੜਕੇ ਆਹ ਤੁਹਾਡੇ ਸਾਹਮਣੇ।
ਤੁਸੀਂ ਇਹੀ ਗੱਲ ਕੀਤੀ ਹੈ ਕਿ ਫਰੀਦਕੋਟ ਲੈ ਗਏ ਸੀਗੇ, ਪਰ ਇਹੀ ਗੱਲ ਉਹ ਕਹਿ ਰਹੇ ਹੈ ਕਿ ਬਾਈ ਤਰੀਕ ਨੂੰ ਇੱਥੋਂ ਇਹਨਾਂ ਨੂੰ ਚੌਵੀ ਤਰੀਕ ਨੂੰ ਭੇਜਿਆ, ਬੱਚੇ ਨੂੰ ਲੈ ਕੇ ਛੇ ਦਿਨ ਉੱਥੇ ਰਹੇ, ਦੋ ਦਿਨ ਇੱਥੇ ਰਹੇ।
ਨਹੀਂ ਜੀ, ਨਹੀਂ, ਇਹ ਵੀ ਝੂਠ ਆ।
ਕਸੂਰ ਸਾਡਾ ਹੈ ਜਾਂ ਉਹਨਾਂ ਦਾ, ਇਹ ਸਾਨੂੰ ਦੱਸਿਆ ਜਾਵੇ।
ਦੇਖੋ, ਜਿਸ ਦਿਨ ਇੱਥੋਂ ਲੈ ਕੇ ਗਏ ਆ, ਐਤਵਾਰ ਦਾ ਦਿਨ ਸੀ, ਇੱਕ ਮਿੰਟ, ਉਸ ਦਿਨ ਵੀ ਨਹੀਂ ਉਹ ਅੱਖਾਂ ਖੋਲਦਾ ਸੀ।
ਐਤਵਾਰ ਸੀ, ਐਤਵਾਰ ਹੀ ਕੱਲ ਜਾਂਦਾ।
ਜਾਂ ਤਾਂ ਇਹ ਹੋਵੇ ਨਾ ਵੀ ਇੱਥੇ ਤਾਂ ਬੰਦਾ ਅੱਖਾਂ ਖੋਲਦਾ ਸੀ, ਉੱਥੇ ਜਾ ਕੇ ਖਰਾਬ ਬਿਮਾਰ ਹੋ ਗਿਆ। ਅਸੀਂ ਸਵਾਲ ਇਹ ਨਹੀਂ, ਸਾਡਾ ਸਵਾਲ ਇਹ ਆ ਵੀ ਜਦੋਂ ਤੁਹਾਡੇ ਕੋਲੇ ਇਲਾਜ ਨਹੀਂ ਹੈਗਾ ਸੀ, ਤੁਸੀਂ ਪੇਸ਼ੈਂਟ ਨੂੰ ਦਾਖਲ ਕਿਉਂ ਕੀਤਾ?
ਉਹ ਕਹਿੰਦੇ ਅਸੀਂ ਪਹਿਲਾਂ ਹੀ ਮਨਾ ਕੀਤਾ ਸੀ ਇਹਨਾਂ ਨੂੰ, ਪਰਿਵਾਰਕ ਮੈਂਬਰਾਂ ਨੂੰ ਸਾਰੇ ਇਹਨਾਂ ਦੇ ਸਾਈਨ ਕਰਾਏ, ਤਿੰਨ ਤਿੰਨ ਘੰਟੇ ਬਾਅਦ ਇਹਨਾਂ ਨੂੰ ਦੱਸ ਕੇ ਸਾਈਨ ਕਰਾਏ ਹਰ ਇੱਕ ਪੇਪਰ ਤੇ।
ਕਹਿੰਦੇ ਅਸੀਂ ਤਾਂ ਬਹੁਤ ਮਨਾ ਕਰਦੇ ਰਹੇ ਹਾਂ।
ਦੇਖੋ, ਆਪਾਂ ਨਾ ਸਾਰੇ ਸਮਾਜ 'ਚ ਰਹਿੰਦੇ ਆ, ਜਦੋਂ ਖਾਸ ਕਰਕੇ ਇਹੋ ਜਿਹੀ ਕੰਡੀਸ਼ਨ ਹੋਵੇ, ਡਾਕਟਰ ਆਪਾਂ ਨੂੰ ਕਹਿ ਦੇਵੇ ਵੀ ਇਹਨੂੰ ਗਾਂਹ ਲੈ ਜਾਓ, ਬਾਅਦ 'ਚ ਵੀ ਲੈ ਕੇ ਗਏ ਆ ਨਾ, ਕੋਈ ਐਡਾ ਬੇਵਕੂਫ ਹੈਗਾ ਜਿਹੜਾ ਇੱਥੇ ਰੱਖੂਗਾ?
ਰ- ਰੌਲਾ ਕੀ ਆ?
ਸਾਨੂੰ ਤਾਂ ਫੁੱਲ ਤਸੱਲੀਆਂ ਦਿੰਦੇ ਸੀ।
ਰੌਲਾ ਸਿਰਫ ਇਹ ਆ ਵੀ ਪੈਸੇ ਦੇ ਲਾਲਚ 'ਚ ਪੈ ਕੇ ਪਹਿਲਾਂ ਝਾੜ ਲਏ ਪੈਸੇ, ਲੈ ਲਏ ਪੈਸੇ, ਕਿਉਂਕਿ ਮੁੰਡਾ ਜਿਹਦੇ ਨਾਲ ਲੱਗਾ ਸੀ, ਕੰਮ ਕਰਦਾ ਸੀ, ਉਹ ਐਨ ਆਰ ਆਈ ਸੀਗਾ। ਜਦੋਂ ਕੰਡੀਸ਼ਨ ਨਿਕਲ ਗਈ ਇੱਥੋਂ, ਉਦੋਂ ਕਹਿੰਦੇ ਜੀ ਇਹਨਾਂ ਨੂੰ ਮੇਰੇ ਮੂੰਹ ਤੇ ਬਿਠਾਓ ਖਾ। ਜਦੋਂ ਮੈਂ ਪਤਾ ਲੈਣਾ, ਮੈਨੂੰ ਤਾਂ ਕਹਿ ਰਹੇ ਸੀ ਸਾਰੀਆਂ ਰਿਪੋਰਟਾਂ ਸਹੀ ਆਈਆਂ, ਅ, ਲੋੜ ਨਹੀਂ ਕਿਤੇ ਲੈ ਕੇ ਜਾਣ ਦੀ, ਮੇਰੇ ਨਾਲ ਕਰੋ ਗੱਲ।
ਤੇ ਤੁਹਾਡੇ ਨਾਲ ਹਜੇ ਤੱਕ ਕੋਈ ਗੱਲ ਨਹੀਂ ਹੋਈ ਹੁਣ?
ਹੁਣ ਕੋਈ ਗੱਲ ਨਹੀਂ ਹੋਈ। ਸਾਡੇ ਨਾਲ ਮੂੰਹ ਤੇ ਬਹਿ ਕੇ ਗੱਲ ਕਰਨ ਉਹ ਜਦੋਂ।
ਕੋਈ ਬੁਲਾਇਆ ਤੁਹਾਨੂੰ ਉਹਨਾਂ ਨੇ ਕੋਈ ਗੱਲ ਕਰਨ ਵਾਸਤੇ?
ਨਾ ਨਾ, ਬਿਲਕੁਲ ਨਹੀਂ। ਜਦੋਂ ਮੇਰੇ ਮੂੰਹ ਤੇ ਬਹਿ ਕੇ ਚਾਰ ਬੰਦਿਆਂ ਦੀ ਹਾਜ਼ਰੀ 'ਚ ਕਹਿ ਰਹੇ ਸੀ ਵੀ ਰਿਪੋਰਟਾਂ ਸਹੀ ਆਈਆਂ, ਉਦੋਂ ਠੀਕ ਕਿਵੇਂ ਹੋ ਗਿਆ ਬੰਦਾ? ਤੇ ਇੱਕ ਘੰਟੇ ਬਾਅਦ ਇਹਨਾਂ ਨੇ ਇਹ ਕਿਵੇਂ ਪਤਾ ਲੱਗ ਗਿਆ ਵੀ ਹੁਣ ਇਹਨੂੰ ਉੱਥੇ ਭੇਜ ਦਈਏ? ਸਮਝੋ ਨਾ ਗੱਲ। ਪਰਿਵਾਰ ਚਾਹੇ ਪਿੰਡ 'ਚੋਂ ਅੱਜ ਕੱਲ ਕੋਈ ਵੀ ਇਹੋ ਜਿਹਾ ਨਹੀਂਗਾ ਜੇ ਇਲਾਜ ਖੁਣੋਂ ਬੰਦੇ ਨੂੰ ਮਰਨ ਦੇਵੇ। ਜੇ ਇਹਨਾਂ ਨੇ ਨਾ ਕੀਤੀ ਸੀ ਤੇ ਪਰਿਵਾਰ ਤਾਂ ਪਹਿਲਾਂ ਕਹਿ ਰਿਹਾ ਸੀਗਾ। ਮੈਂ ਤੁਹਾਨੂੰ ਕਹਿ ਰਿਹਾ ਵਾਂ ਵੀ ਉਸ ਪਰਿਵਾਰ ਨੇ ਮੇਰੇ ਸਾਹਮਣੇ ਲੜਕੀ ਨੇ ਇੱਕ ਤਿੰਨ ਚਾਰ ਵਾਰੀ ਧਰਾ ਧਰਾ ਕੇ ਕਿਹਾ ਵੀ ਵੇਖੋ ਜੀ, ਤੁਹਾਡੇ ਜੇ ਵੱਸੋਂ ਬਾਹਰ, ਅਸੀਂ ਫਰੀਦਕੋਟ ਲੈ ਜਾਂਦੇ ਆ।
ਉਹ ਕਹਿੰਦੇ ਸਰਪੰਚ ਸਾਹਿਬ ਆਏ ਸੀ, ਉਹਨਾਂ ਨੂੰ ਦੱਸਿਆ, ਜਾਣਕਾਰੀ ਦਿੱਤੀ, ਸਰਪੰਚ ਸਾਹਿਬ ਨੇ ਕਿਹਾ ਕਿ ਇਲਾਜ ਕਰਾ ਦਿਓ, ਕੋਈ ਗੱਲ ਨਹੀਂ, ਅਸੀਂ ਪੈਸੇ ਇਕੱਠੇ ਪਿੰਡ ਤੋਂ ਕਰਕੇ ਦੇਣੇ ਇਹਨਾਂ ਦੇ।
ਝੂਠ। ਮੈਂ ਸਰਪੰਚ ਚ ਸੱਦ ਵੀ ਲਵਾਂਗੇ, ਪੱਤਰਕਾਰ ਵਿਚਾਲੇ ਬਹਿ ਜਾ ਜੇ ਸਰਪੰਚ ਨੂੰ ਬਿਠਾ ਲਾਂਗੇ। ਸਰਪੰਚ ਤਾਂ ਉਦੋਂ ਆਇਆ ਪਤਾ ਲੈਣ ਮੇਰੇ ਆਪਰੇਸ਼ਨ ਤੋਂ ਬਾਅਦ ਚ। ਜਿਹੜਾ ਇਹ ਝੂਠ ਬੋਲ ਰਿਹਾ ਵੀ ਸਰਪੰਚ ਦੇ ਕਹਿਣ ਤੇ ਦਾਖਲ ਕੀਤਾ ਉਹਨੇ ਦਾਅਵਾ। ਸਰਪੰਚ ਤਾਂ ਮੇਰੇ ਤੋਂ ਵੀ ਘੰਟਾ ਲੇਟ ਆਇਆ ਪਤਾ ਲੈਣ ਆਪਰੇਸ਼ਨ ਤੋਂ ਬਾਅਦ।
ਹੁਣ ਤੁਸੀਂ ਹਸਪਤਾਲ ਦਾ ਗੇਟ ਅਹ, ਘੇਰਿਆ ਹੋਇਆ, ਬਾਈ ਚਾਂਸ ਐਮਰਜੈਂਸੀ ਆ ਜਾਂਦੀ ਹੈ, ਕੋਈ ਮਿਸ ਹੈਪਨਿੰਗ ਹੋ ਜਾਂਦੀ ਹੈ, ਉਹਦਾ ਜ਼ਿੰਮੇਵਾਰ ਕੌਣ ਹੋਏਗਾ?
ਦੇਖੋ, ਅਸੀਂ ਨਾ ਵੱਡੇ ਵੱਡੇ ਧਰਨੇ ਚਲਾਏ ਆ, ਵੱਡੇ ਵੱਡੇ ਰੋਡ ਜਾਮ ਕੀਤੇ ਆ, ਉੱਥੇ ਕੋਈ ਮਿਸ ਹੈਪਨਿੰਗ ਹੋਣ ਦਿੱਤੀ ਅੱਜ ਤੱਕ? ਕਦੇ ਐਂਬੂਲੈਂਸ ਰੋਕੀ ਅਸੀਂ ਰਾਹ ਤੇ? ਕਦੇ ਬੱਚਿਆਂ ਵਾਲੀ ਗੱਡੀ ਰੋਕੀ? ਅੱਜ ਤੱਕ ਕਦੇ ਇਹੋ ਜਿਹਾ ਨਹੀਂ ਹੋਣ ਦਿੱਤਾ।
ਹੁਣ ਵੀ ਮਰੀਜ਼ ਆਇਆ।
ਹੁਣ ਵੀ ਮਰੀਜ਼ ਆਇਆ ਵਾ, ਲੰਘਾਇਆ।
ਉਹ ਲੰਘਾਇਆ ਨੀਗਾ।
ਮਰੀਜ਼ ਆਊਗਾ, ਮਰੀਜ਼ਾਂ ਨਾਲ ਕੀ ਰੌਲਾ ਵਾ? ਮਰੀਜ਼ ਤਾਂ ਸਾਡੇ ਵਰਗੇ ਆ, ਮਰੀਜ਼ ਤਾਂ ਦੁਖੀ ਲੋਕ ਸਾਡੇ ਵਰਗੇ ਹੀ ਆ ਨਾ, ਉਹ ਤਾਂ ਉਹ ਤਾਂ ਖੁਦ ਵਿਚਾਰੇ ਦੁਖੀ ਹੋਏ ਆਏ ਆ।
ਉਹ ਤਾਂ ਸਾਡੇ ਆਪਦੇ ਭੈਣ ਭਰਾ।
ਸੋ ਇਹ ਗੱਲ ਦਾ ਕੋਈ ਰੌਲਾ ਨਹੀਂ, ਮਰੀਜ਼ ਆਊਗਾ ਲੰਘਾਵਾਂਗੇ,
ਜੇ ਕੋਈ ਇਨਸਾਫ ਨਹੀਂ ਮਿਲਦਾ ਤੇ ਅੱਗੇ ਰਣਨੀਤੀ ਕੀ ਹੋਏਗੀ?
ਚੱਲਦਾ ਰਹੂਗਾ ਜੀ।
ਉਹ ਕਹਿੰਦੇ ਜੀ
ਜੇ ਇਨਸਾਫ ਨਾ ਮਿਲੂਗਾ, ਪਿੰਡਾਂ ਦੇ ਲੋਕ ਬੈਠੇ ਆ, ਜੇ ਪ੍ਰਸ਼ਾਸਨ ਤਾਲਾ ਨਾ ਲਾਊਗਾ ਨਾ, ਪਿੰਡਾਂ ਦੇ ਲੋਕ ਵੀ ਲਾ ਆਉਂਦੇ ਹੁੰਦੇ ਤਾਲਾ। ਉਹ ਕਿਹੜੇ ਢੰਗ ਨਾਲ ਲਵਾਉਂਦੇ ਹੁੰਦੇ ਆ ਪਤਾ ਤੁਹਾਨੂੰ ਫਿਰ। ਪਰ ਇਹਨਾਂ ਦੀ ਇਹ ਠੱਗੀ ਦੀ ਦੁਕਾਨ ਨਹੀਂ ਚੱਲਣ ਦੇਣੀ। ਆਹ ਕੁੜੀਆਂ ਵਾ, ਇਹਨਾਂ ਦਾ ਕੌਣ ਵਾਲੀ ਵਾਰਸ ਆ ਜੀ? ਆਹ ਤਿੰਨ ਕੁੜੀਆਂ ਆ, ਘਰ ਦੀ ਖੜੀ ਆ, ਦੋ ਕੁੜੀਆਂ ਖੜੀਆਂ ਵਾ, ਇਹਨੂੰ ਰੋਟੀ ਕੌਣ ਦਊਗਾ?
ਪ੍ਰਸ਼ਾਸਨ ਪਹੁੰਚਿਆ ਪਹੁੰਚਿਆ ਉਹਨਾਂ ਨੇ ਬੁਲਾਇਆ ਤੁਹਾਨੂੰ ਕੋਈ ਗੱਲਬਾਤ ਵਾਸਤੇ?
ਪ੍ਰਸ਼ਾਸਨ ਨਾਲ ਮੇਰੀ ਕੋਈ ਗੱਲਬਾਤ ਨਹੀਂ ਹੋਏਗੀ। ਪ੍ਰਸ਼ਾਸਨ ਆਇਆ ਵਾ, ਪ੍ਰਸ਼ਾਸਨ ਕੀ ਕਹਿੰਦਾ ਵਾ ਉਸ ਹਿਸਾਬ ਨਾਲ ਗੱਲ ਕਰ ਲਾਂਗੇ, ਕੋਈ ਰੌਲਾ ਨਹੀਂ।
ਕਹਿੰਦੇ ਆ ਕਿ ਇਹ ਨਜਾਇਜ਼ ਧਰਨਾ ਲਾਇਆ ਗਿਆ ਹੈ ਇਹਨਾਂ ਵੱਲੋਂ।
ਸਾਬਤ ਕਰ ਦੇਣ ਜੀ, ਸਾਡਾ ਬੰਦੇ ਦੀ ਲਾਸ਼ ਪਈ ਆ।
ਸੰਜੀਵ ਜੀ, ਜੋ ਅੱਜ ਤੁਹਾਡੇ ਹਸਪੀਟਲ ਦੇ ਬਾਹਰ ਜਥੇਬੰਦੀ ਵੱਲੋਂ ਧਰਨਾ ਲਗਾਇਆ ਗਿਆ, ਕੀ ਕਾਰਨ ਕੀ ਹੈਗਾ?
ਕਾਰਨ ਜੀ, ਸਾਡੇ ਕੋਲ ਇੱਕ ਪੇਸ਼ੈਂਟ ਜਰਨੈਲ ਸਿੰਘ ਆਇਆ ਸੀਗਾ, ਜੋ ਕਿ ਬਾਈ ਤਰੀਕ ਨੂੰ ਰਾਤ ਨੂੰ ਬਾਰਾਂ ਵਜੇ ਆਇਆ ਅਨਕੌਂਸ਼ੀਅਸ ਕੰਡੀਸ਼ਨ 'ਚ, ਜਿਹਦੀ ਕਿ ਹਾਲਤ ਕਾਫੀ ਖਰਾਬ ਸੀਗੀ। ਉਹਦੇ ਨਾਲ ਉਹਦੇ ਘਰ ਦੇ ਮੈਂਬਰ ਸੀਗੇ।
ਅਸੀਂ ਕਿਉਂਕਿ ਸਾਨੂੰ ਉਹਦੀ ਹਿਸਟਰੀ ਉਹਨਾਂ ਨੇ ਦਿੱਤੀ ਸੀ ਕਿ ਇਹ ਐਡਿਕਟਡ ਹੈ, ਨਾਲ ਨਸ਼ੇ ਵੀ ਕਰਦਾ ਹੈ। ਤਾਂ ਜਦੋਂ ਸਾਡੇ ਕੋਲ ਆਏ ਤਾਂ ਅਸੀਂ ਉਹਨਾਂ ਨੂੰ ਕਿਹਾ ਵੀ ਇਹਦੀ ਕੰਡੀਸ਼ਨ ਕਾਫੀ ਜ਼ਿਆਦਾ ਖਰਾਬ ਹੈ, ਤਾਂ ਇਹਨੂੰ ਜਿਹੜਾ ਇਹਦਾ ਇਲਾਜ ਇੱਥੇ ਤੁਸੀਂ ਕਿਤੇ ਬਾਹਰ ਲੈ ਜਾਓ, ਕਿਤੇ ਹੋਰ ਕਰਵਾ ਲਓ, ਵੀ ਅਸੀਂ ਨਹੀਂ ਕਰ ਸਕਦੇ। ਫਿਰ ਉਹਨਾਂ ਨੇ ਰਿਕੁਐਸਟ ਕੀਤੀ ਕਿ ਤੁਸੀਂ ਰਾਤ ਇੱਕ ਵਾਰੀ ਇਹਨਾਂ ਨੂੰ ਇੰਜੈਕਸ਼ਨ ਵਗੈਰਾ ਦਿਓ ਤਾਂ ਕਿ ਥੋੜ੍ਹਾ ਸੈਟਲ ਹੋ ਜਾਣ ਤੇ ਸਵੇਰੇ ਅਸੀਂ ਕਿਤੇ ਹੋਰ ਲੈ ਜਾਵਾਂਗੇ। ਚਲੋ ਅਸੀਂ ਰਾਤ ਰੱਖਿਆ ਉਹਨੂੰ। ਸਵੇਰੇ ਜਦੋਂ ਉਹਦੇ ਘਰ ਦੇ ਆਏ ਨੇ, ਉਹਨਾਂ ਨੂੰ ਸਾਰੀ ਕੰਡੀਸ਼ਨ ਦੱਸੀ, ਕਿਉਂਕਿ ਉਹਦੇ ਕੀ ਸੀਗਾ ਜੀ, ਉਹਨੂੰ ਫੀਵਰ ਵੀ ਆ ਰਿਹਾ ਸੀਗਾ ਔਰ ਉਹਦੇ ਇਨਫੈਕਸ਼ਨ ਬਹੁਤ ਜ਼ਿਆਦਾ ਸੀਗੀ, ਤਾਂ ਉਹਦੇ ਪੂਰਾ ਫੇਸ 'ਚ ਪੂਰਾ ਇਨਫੈਕਸ਼ਨ ਹੋ ਰੱਖੀ ਸੀਗੀ। ਤਾਂ ਉਹਨਾਂ ਨੂੰ ਦੱਸਿਆ ਗਿਆ ਸਾਡੇ ਵੱਲੋਂ ਕਿ ਇਹਦੀ ਜਿਹੜੀ ਕੰਡੀਸ਼ਨ ਹੈ ਜ਼ਿਆਦਾ ਵਧੀਆ ਨਹੀਂ ਹੈਗੀ। ਤਾਂ ਉਹਨਾਂ ਨੂੰ ਅਸੀਂ ਸਾਰੀ ਦੀ ਸਾਰੀ ਚੀਜ਼ ਐਕਸਪਲੇਨ ਕੀਤੀ ਕਿ ਇਹਦੇ ਆ ਜਿਹੜਾ ਰੇਸ਼ਾ ਭਰਿਆ ਇਹੀ ਕਾਰਨ ਹੈ ਜਿਹਦੇ ਕਰਕੇ ਇਹਨੂੰ ਬੁਖਾਰ ਆ ਰਿਹਾ, ਜਿਹਦੇ ਕਰਕੇ ਇਹਨੂੰ ਇਨਫੈਕਸ਼ਨ ਹੋਈ ਪਈ ਸਾਰੀ।
ਰੇਸ਼ਾ ਕਿੱਥੇ ਭਰਿਆ ਸੀ?
ਰੇਸ਼ਾ ਸਾਰਾ ਗਰਦਨ ਤੋਂ ਲੈ ਕੇ ਉੱਪਰ ਸਿਰ ਤੱਕ ਸਾਰਾ ਭਰਿਆ ਹੋਇਆ ਸੀ ਉਹਦੇ। ਤਾਂ ਸਾਰੀ ਚੀਜ਼ ਐਕਸਪਲੇਨ ਕਰਨ ਤੋਂ ਬਾਅਦ ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਇਹਨੂੰ, ਉਹ ਕਹਿੰਦੇ ਅਸੀਂ ਫਰੀਦਕੋਟ ਸ਼ਿਫਟ ਕਰਨਾ ਹੈ ਜੀ ਮੈਡੀਕਲ ਕਾਲਜ। ਅਸੀਂ ਕਿਹਾ ਕਰ ਲਓ ਜੀ। ਅਸੀਂ ਉਦੋਂ ਹੀ ਉਹਨਾਂ ਨੂੰ ਕਹਿ ਦਿੱਤਾ ਤੁਸੀਂ ਸ਼ਿਫਟ ਕਰ ਸਕਦੇ ਹੋ। ਫਿਰ ਪਿੰਡ ਦੇ ਬੰਦੇ ਕੁਝ ਹੋਰ ਨਾਲ ਆਏ, ਮੋਹਤਬਰ ਬੰਦੇ, ਉਹਨਾਂ ਨੇ ਕਿਹਾ ਜੀ ਦੇਖੋ ਤੁਸੀਂ ਇੱਥੇ ਹੀ ਕਰੋ, ਅਸੀਂ ਉੱਥੇ ਕਿੱਥੇ ਖੱਜਲ ਹੋਵਾਂਗੇ, ਜੋ ਤੁਹਾਡਾ ਬਣੇਗਾ ਅਸੀਂ ਆਪੇ ਪਿੰਡ ਚੋਂ ਇਕੱਠੇ ਕਰਕੇ ਦਈਏ, ਜਿਵੇਂ ਮਰਜ਼ੀ ਦਈਏ ਤੁਹਾਡੇ ਪੈਸੇ। ਚਲੋ ਅਸੀਂ ਉਹਦਾ ਇਲਾਜ ਸ਼ੁਰੂ ਕੀਤਾ ਜੀ। ਇਲਾਜ ਦੌਰਾਨ ਜਦੋਂ ਸ਼ੁਰੂ ਕੀਤਾ ਤਾਂ ਉਹਦੀ ਕੰਡੀਸ਼ਨ ਹੋਰ ਖਰਾਬ ਹੋਈ ਗਈ, ਕਿਉਂਕਿ ਉਹ ਐਡਿਕਟਡ ਸੀਗਾ। ਅਸੀਂ ਐਡਿਕਟਡ ਹੋਣ ਕਰਕੇ ਉਹਨੂੰ ਜ਼ਿਆਦਾ ਪ੍ਰੋਬਲਮ ਆਉਣ ਲੱਗੀ। ਤਾਂ ਉਹਨਾਂ ਦੇ ਜਿਹੜੇ ਹੋਸ ਪਿੰਡ ਵਾਲੇ ਸੀਗੇ ਫਿਰ ਇਕੱਠੇ ਹੋ ਕੇ ਆਏ। ਅਸੀਂ ਉਹਨਾਂ ਨੂੰ ਸਾਰਾ ਦਿਨ 'ਚ ਤਿੰਨ ਵਾਰੀ ਸਾਰੀ ਕੰਡੀਸ਼ਨ ਦੱਸਦੇ ਸੀ, ਚਾਰ ਵਾਰੀ, ਕਿ ਆਹ ਕੰਡੀਸ਼ਨ ਹੈ ਜੀ, ਇੱਦਾਂ ਇੱਦਾਂ ਆਹ ਪ੍ਰੋਬਲਮ ਇਹਨੂੰ ਤੁਸੀਂ, ਇਹਦੀ ਕੰਡੀਸ਼ਨ ਜ਼ਿਆਦਾ ਵਧੀਆ ਨਹੀਂ ਹੈਗੀ, ਇਹਦੇ ਚਾਂਸ ਜਿਹੜੇ ਆ ਫਿਫਟੀ ਫਿਫਟੀ ਹੈ ਬਚਣ ਦੇ। ਤਾਂ ਸਾਰਾ ਕੁਝ ਐਕਸਪਲੇਨ ਕਰਨ ਤੋਂ ਬਾਅਦ ਇਹਨਾਂ ਨੇ ਚੌਵੀ ਤਰੀਕ ਨੂੰ ਸਾਨੂੰ ਕਿਹਾ ਕਿ ਅਸੀਂ ਜੀ ਫਰੀਦਕੋਟ ਮੈਡੀਕਲ ਕਾਲਜ ਲੈ ਜਾਣਾ। ਅਸੀਂ ਉਹਦਾ ਰੈਫਰਡ ਫਰੀਦਕੋਟ ਮੈਡੀਕਲ ਕਾਲਜ ਦਾ ਜੀ ਆ ਆ ਚੌਵੀ ਪੰਜ ਦਾ ਅਸੀਂ ਬਣਾ ਦਿੱਤਾ। ਚੌਵੀ ਪੰਜ ਦਾ ਬਣਾਉਣ ਤੋਂ ਬਾਅਦ ਇਹਨਾਂ ਦੇ ਪਿੰਡ ਦੇ ਸਰਪੰਚ ਸਾਹਿਬ ਨਾਲ ਪੰਜ ਛੇ ਜਣੇ ਹੋਰ ਸੀ, ਮੇਰੇ ਕੋਲ ਆਫਿਸ ਆਏ ਨੇ। ਉਹਨਾਂ ਨੇ ਆ ਕੇ ਕਿਹਾ ਜੀ ਤੁਸੀਂ ਇਸ ਤਰ੍ਹਾਂ ਕਰੋ ਕਿ ਤੁਸੀਂ ਇੱਦਾਂ ਨਾ ਕਰੋ, ਤੁਸੀਂ ਸਾਨੂੰ ਕੱਲ੍ਹ ਭੇਜ ਦਿਆ ਜੇ, ਰਾਤ ਸਾਡੀ ਕਢਵਾ ਦਿਓ। ਤਾਂ ਅਸੀਂ ਉਹਨਾਂ ਕੋਲੋਂ ਕੰਸੈਂਟ ਸਾਈਨ ਉਦੋਂ ਵੀ ਲਿਆ ਕਿ ਤੁਹਾਡੇ ਕੰਡੀਸ਼ਨ ਜਿਹੜੀ ਪੇਸ਼ੈਂਟ ਤੁਹਾਨੂੰ ਸਾਰੀ ਐਕਸਪਲੇਨ ਹੈ ਸਾਡੇ ਵੱਲੋਂ। ਤਾਂ ਜਦੋਂ ਇਹ ਸਾਰਾ ਕੁਝ ਦੱਸਣ ਤੋਂ ਬਾਅਦ ਅਗਲੇ ਦਿਨ ਉਹ ਪੇਸ਼ੈਂਟ ਨੂੰ ਲੈ ਕੇ ਉੱਥੇ ਚਲੇ ਗਏ ਨੇ ਫਰੀਦਕੋਟ ਮੈਡੀਕਲ ਕਾਲਜ ਪੱਚੀ ਤਰੀਕ ਨੂੰ। ਪੱਚੀ ਤਰੀਕ ਦਾ patient Faridkot medical college admit ਹੈ, ਸਾਡੇ ਕੋਲ ਨਹੀਂ। ਔਰ ਉਹ ਡੈਥ ਮੇ ਵੀ ਮੈਨੂੰ ਲੱਗਦਾ ਕਿ ਇੱਕ ਤਰੀਕ ਦੀ ਹੋਈ ਜਾ ਕੇ, ਪੱਚੀ ਤੋਂ ਲੈ ਕੇ ਇੱਕ ਛੇ ਦਿਨ ਉੱਥੇ ਰਿਹਾ ਪੇਸ਼ੈਂਟ।
ਤੇ ਡੈਥ ਕਿੱਦਣ ਹੁੰਦੀ ਹੈ ਜੀ? ਤੁਹਾਡੇ
ਕੋਈ ਕਿਸਾਨ ਜਥੇਬੰਦੀਆਂ ਵਾਲੇ ਤੁਹਾਨੂੰ ਆ ਕੇ ਮਿਲੇ ਇਸ ਤੋਂ ਪਹਿਲਾਂ?
ਨਹੀਂ, ਬਿਲਕੁਲ ਨਹੀਂ, ਕੋਈ ਨਹੀਂ ਮਿਲਿਆ ਜੀ। ਪਿੰਡ ਦੇ ਸਰਪੰਚ ਸਾਹਿਬ ਮਿਲੇ, ਮੈਂ ਉਹਨਾਂ ਨੂੰ ਸਾਰੀ, ਉਹਨਾਂ ਨੂੰ ਹਰ ਗੱਲ ਦਾ ਪਤਾ ਹੈ ਕਿ ਪੇਸ਼ੈਂਟ ਦੀ ਕੰਡੀਸ਼ਨ ਵੀ ਪਤਾ ਹੈ, ਪੇਸ਼ੈਂਟ ਦੇ ਬਾਰੇ ਵੀ। ਮੇਰੀ ਸਰਪੰਚ ਸਾਹਿਬ ਨਾਲ ਵੀ ਅੱਜ ਗੱਲ ਹੋਈ, ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਭਾਈ ਤੁਹਾਡਾ ਕੋਈ ਕਸੂਰ ਨਹੀਂਗਾ, ਪਰ ਅਸੀਂ ਕੁਝ ਕਰ ਨਹੀਂ ਸਕਦੇ ਹੁਣ,
ਨਹੀਂ, ਇਹ ਜਦੋਂ ਇੱਥੋਂ
ਨਹੀਂ, ਜਥੇਬੰਦੀਆਂ ਕਿਉਂ ਕਰ ਰਹੀਆਂ ਉਹਨਾਂ ਨੂੰ ਹਾਈਜੈਕ ਕਿਉਂ ਕਰ ਰਹੀਆਂ?
ਦੇਖੋ, ਮੈਂ ਇਸ ਬਾਰੇ ਕੁਝ ਨਹੀਂ ਕਹਿ ਸਕਦਾ, ਕਿਉਂਕਿ ਕਾਰਨ ਕੀ ਹੈ ਕਿ ਤੁਹਾਨੂੰ ਵੀ ਪਤਾ ਹੈ ਤੇ ਮੈਨੂੰ ਵੀ ਪਤਾ ਵੀ ਸਾਰਾ ਕੁਝ ਕੀ ਹੈਗਾ। ਬਟ ਇਹ ਚੀਜ਼ਾਂ ਜਿਹੜੀਆਂ ਨੇ ਨਾ ਜੀ, ਦੇਖੋ ਹੁਣ ਅਸੀਂ ਇੱਥੇ ਇਲਾਜ ਕਰ ਰਹੇ ਹਾਂ, ਤੁਸੀਂ ਹੁਣ ਬਾਹਰ ਜਾ ਕੇ ਦੇਖੋ ਕਿ ਸਾਡੇ ਹਸਪੀਟਲ ਨੂੰ ਟੋਟਲੀ ਚਾਰੋਂ ਪਾਸਿਓਂ ਬਲੌਕ ਕਰ ਦਿੱਤਾ ਗਿਆ। ਹੁਣੇ ਕੋਈ ਐਮਰਜੈਂਸੀ ਆ ਜਾਏ, ਅਸੀਂ ਮਰੀਜ਼ ਅੰਦਰ ਸ਼ਿਫਟ ਕਰਨ ਜੋਗੇ ਵੀ ਹੈ ਨਹੀਂ। ਅਗਰ ਇਹੋ ਜਿਹੀ ਕੋਈ ਮਿਸ ਹੈਪਨਿੰਗ ਹੁੰਦੀ ਹੈ ਤਾਂ ਉਹਦੀ ਜ਼ਿੰਮੇਵਾਰੀ ਕਿਸਾਨ ਜਥੇਬੰਦੀਆਂ ਹੋਣਗੀਆਂ, ਕਿਉਂਕਿ ਸਾਡੇ ਇੱਥੇ ਚੌਵੀ ਆਵਰ ਅਸੀਂ ਹਸਪੀਟਲ ਚਲਾ ਰਹੇ ਹਾਂ। ਐਮਰਜੈਂਸੀ ਸਾਡੇ ਕੋਲ ਅੰਦਰ, ਹੁਣ ਅੰਦਰ ਕਿੰਨੇ ਪੇਸ਼ੈਂਟ ਐਡਮਿਟ ਨੇ, ਉਹਨੂੰ ਹੁਣੇ ਸਾਨੂੰ ਕਿਤੇ ਸ਼ਿਫਟ ਕਿਸੇ ਪੇਸ਼ੈਂਟ ਨੂੰ ਕਰਨਾ ਪਵੇ ਤਾਂ ਅਸੀਂ ਬਾਹਰ ਪੇਸ਼ੈਂਟ ਨਹੀਂ ਕੱਢ ਸਕਦੇ। ਤਾਂ ਉਸ ਦੌਰਾਨ ਅਗਰ ਕਿਸੇ ਵੀ ਪੇਸ਼ੈਂਟ ਦਾ ਕੋਈ ਨੁਕਸਾਨ ਹੁੰਦਾ ਹੈ ਤਾਂ ਉਹਦੀਆਂ ਜ਼ਿੰਮੇਵਾਰੀ ਸਾਰੀਆਂ ਕਿਸਾਨ ਜਥੇਬੰਦੀਆਂ ਹੋਣਗੀਆਂ।
ਤੁਸੀਂ ਮੌਕੇ ਤੇ ਪੁਲਿਸ ਨੂੰ ਸੂਚਨਾ ਦਿੱਤੀ ਕੋਈ ਇਸ ਬਾਰੇ?
ਬਿਲਕੁਲ ਦਿੱਤੀ ਹੋਈ ਹੈ ਜੀ।
ਪੁਲਿਸ ਕੀ ਕਹਿ ਰਹੀ ਹੈ?
ਪੁਲਿਸ ਆਈ ਹੋਈ ਹੈ ਜੀ, ਬਾਕੀ ਉਹਨਾਂ ਨਾਲ ਗੱਲ ਕਰ ਰਹੀ ਹੈ। ਤੁਸੀਂ ਬਾਹਰ ਜਾ ਕੇ ਦੇਖੋ ਤਾਂ ਕਿ ਸਾਡੇ ਸਾਰੇ ਗੇਟ ਟੋਟਲੀ ਉਹਨਾਂ ਨੇ ਬਲੌਕ ਕੀਤੇ ਹੈ।
ਜੀ ਡੈਥ ਇਹਦੀ ਫਰੀਦਕੋਟ ਹੋਈ ਆ ਤੇ ਫਿਰ ਤੁਹਾਨੂੰ ਦੋਸ਼ੀ ਕਿਉਂ ਦੱਸ ਰਿਹਾ ਜੀ?
ਬਿਨਾਂ ਵਜ੍ਹਾ ਜੀ, ਬਿਨਾਂ ਵਜ੍ਹਾ ਹਰਾਸਮੈਂਟ ਹੈ। ਜੇ ਇਹ ਜਿੱਥੇ ਦੋ ਦਿਨ ਪੇਸ਼ੈਂਟ ਰਿਹਾ, ਉਹ ਕਾਹਦਾ ਦੋਸ਼ੀ ਹੋਇਆ? ਫਿਰ ਉਹ ਦੋ ਦਿਨਾਂ ਦੇ ਦੌਰਾਨ ਇਹਨਾਂ ਦੇ ਮੇਰੇ ਕੋਲ ਕੰਸੈਂਟ ਸਾਈਨ ਦਿਹਾੜੀ 'ਚ ਤਿੰਨ ਵਾਰ ਦੇ ਆ, ਤਿੰਨ ਵਾਰ ਇਹਨਾਂ ਨੂੰ ਐਕਸਪਲੇਨ ਕੀਤਾ ਜਾਂਦਾ ਸਵੇਰ।
ਇਹ ਪਰਿਵਾਰਕ ਮੈਂਬਰਾਂ ਦੇ ਤਿੰਨ ਵਾਰ ਸਾਈਨ ਕਰਵਾਏ ਗਏ ਤੁਹਾਡੇ ਨਾਲ?
ਹਰ ਵਾਰੀ ਜਦੋਂ ਅਸੀਂ ਪੇਸ਼ੈਂਟ ਦੀ ਕੰਡੀਸ਼ਨ ਦੱਸਣੀ ਉਹਨਾਂ ਨੂੰ, ਸਾਰਾ ਕੁਝ ਦੱਸਣਾ ਹੈ, ਤਾਂ ਹਰ ਚੀਜ਼ ਉਹਨਾਂ ਨੂੰ ਸਾਰਾ ਕੁਝ ਪਤਾ ਹੈ। ਨਾ ਤਾਂ ਉਹ ਪਰਿਵਾਰਕ ਮੈਂਬਰ ਜਿਹੜੇ ਪੇਸ਼ੈਂਟ ਨੂੰ ਨਾਲ ਲੈ ਕੇ ਆਏ ਸੀਗੇ, ਉਹਨਾਂ ਨੂੰ ਤੁਸੀਂ ਉਹਨਾਂ ਨੂੰ ਪੁੱਛ ਕੇ ਦੇਖੋ ਵੀ ਅਸੀਂ।
ਹੁਣ ਉਹ ਵੀ ਆਏ ਆ, ਪਰਿਵਾਰਕ ਮੈਂਬਰ ਵੀ ਆਏ ਇਸ ਵੇਲੇ ਜਿੰਨਾ ਜਿਹੜੇ ਉਦੋਂ ਦਾਖਲ ਕਰਾ ਕੇ ਸੀ?
ਨਹੀਂ, ਉਹਨਾਂ ਚੋਂ ਮੈਨੂੰ ਕੋਈ ਨਹੀਂ ਨਜ਼ਰ ਆ ਰਿਹਾ। ਨਾ ਸਰਪੰਚ ਸਾਹਿਬ ਆਏ ਨੇ, ਸਰਪੰਚ ਸਾਹਿਬ ਵੀ ਇਸ ਗੱਲ ਨੂੰ ਮੰਨਦੇ ਆ।
ਪਰ ਤੁਹਾਡਾ ਕਹਿਣ ਦਾ ਮਤਲਬ ਕਿ ਜਥੇਬੰਦੀ ਨੇ ਹਾਈਜੈਕ ਕਰ ਲਿਆ ਪੂਰਾ?
ਬਿਲਕੁਲ ਜੀ, ਬਿਲਕੁਲ।
ਸਰ, ਸੁਖਮਨੀ ਹਸਪੀਟਲ ਦੇ ਬਾਹਰ ਜਿਹੜਾ ਧਰਨਾ ਲੱਗਾ ਹੋਇਆ, ਉਹਦੇ ਵਿੱਚ ਕੀ ਕਾਰਵਾਈ ਕੀਤੀ
ਉਹਦੇ ਵਿੱਚ ਜੀ ਸਾਡੇ ਕੋਲ ਕੋਈ ਅਜੇ ਤੱਕ ਕੰਪਲੇਂਟ ਨਹੀਂ ਪਹੁੰਚੀ। ਇਹ ਪਤਾ ਲੱਗਾ ਵੀ ਜਰਨੈਲ ਸਿੰਘ ਸਨ of Chut Singh, ਵਾਸੀ ਲਹਿਰਾ ਰੋਹੀ, ਉਮਰ ਇਹਦੀ ਚਾਲੀ ਸਾਲ ਆ। ਇਹਦੇ ਕੋਈ ਡਾਕਟਰ ਨੇ ਦੱਸਣ ਮੁਤਾਬਕ ਇਹਦੇ ਰੇਸ਼ਾ ਭਰਿਆ ਹੋਇਆ ਸੀ ਗਲੇ ਦੇ ਵਿੱਚ ਤੇ ਉਹਦੇ ਕਮ ਤੇ ਉਹਦੇ ਨਾਲ ਇਹਦੇ ਬਾਡੀ ਦੇ ਵਿੱਚ ਇਨਫੈਕਸ਼ਨ ਵਗੈਰਾ ਕਾਫੀ ਹੋ ਗਈ, ਜਿਸ ਕਾਰਨ ਇਹਨਾਂ ਨੂੰ ਇੱਥੇ ਐਡਮਿਟ ਕਰਾਇਆ ਸੀ ਬਾਈ ਤਰੀਕ ਨੂੰ, ਬਾਈ ਪੰਜ ਨੂੰ।
ਹੈ?
ਬਾਈ ਪੰਜ ਨੂੰ ਐਡਮਿਟ ਕੀਤਾ ਇਹਨਾਂ ਨੇ। ਉਸ ਤੋਂ ਬਾਅਦ ਇਹਨੂੰ ਰੈਫਰ ਕਰਤਾ ਚੌਵੀ ਪੰਜ ਨੂੰ ਫਰੀਦਕੋਟ ਮੈਡੀਕਲ ਕਾਲਜ, ਤੇ ਚੌਵੀ ਨੂੰ ਇਹਨੂੰ ਕੀਤਾ ਰੈਫਰ, ਤੇ ਬਟ ਇਹ ਪੱਚੀ ਤਰੀਕ ਨੂੰ ਲੈ ਕੇ ਗਏ ਇੱਥੋਂ ਪੇਸ਼ੈਂਟ ਨੂੰ, ਤੇ ਉਸ ਤੋਂ ਬਾਅਦ ਪਤਾ ਲੱਗਾ ਵੀ ਕੱਲ ਰਾਤ ਇੱਕ ਜੂਨ ਨੂੰ ਇਹਦੀ ਡੈਥ ਹੋ ਗਈ।
ਤੇ ਇਲਜ਼ਾਮ ਜਥੇਬੰਦੀ ਵੱਲੋਂ ਲਗਾਇਆ ਜਾ ਰਿਹਾ ਕਿ ਹਸਪੀਟਲ ਇੱਥੇ ਸੁਖਮਨੀ ਵੱਲੋਂ ਇਹਨਾਂ ਦੀ ਡੈਥ ਕੀਤੀ ਗਈ।
ਦੇਖੋ ਜੀ, ਡਾਕਟਰ ਜਿਹੜੇ ਆ ਉਹ ਪੇਸ਼ੈਂਟ ਨੂੰ ਬਚਾਉਂਦੇ ਆ, ਨਾ ਕਿ ਉਹਦੀ ਮਾਰਦੇ ਆ। ਫਿਰ ਵੀ ਜੋ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਜੋ ਤੱਥ ਸਾਹਮਣੇ ਆਉਂਦੇ,
ਤੇ ਹੁਣ ਬਾਈ ਚਾਂਸ ਕਿਤੇ ਐਮਰਜੈਂਸੀ ਹੈ, ਬਾਹਰ ਕਿਤੇ ਕੋਈ ਐਮਰਜੈਂਸੀ ਪੇਸ਼ੈਂਟ ਆ ਜਾਂਦਾ ਹੈ ਤੇ ਬਾਹਰ ਧਰਨੇ ਵਾਲੇ ਬੈਠੇ ਆ, ਫਿਰ ਕੀ ਕਾਰਵਾਈ ਹੋਏਗੀ?
ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀ- ਕੀਤੀ ਜਾਵੇਗੀ, ਜਿਹੜਾ ਕੋਈ ਕਾਨੂੰਨ ਨੂੰ, ਲਾਅ ਨੂੰ ਆਪਣੇ ਹੱਥ 'ਚ ਲਏਗਾ। ਬਾਕੀ ਪੁਲਿਸ ਸਿਕਿਉਰਿਟੀ ਅਰੇਂਜਮੈਂਟ ਸਾਡੇ ਪੂਰੇ ਆ।